ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਔਜਲਾ ਗੁਰਦਾਸਪੁਰ 'ਚ ਫ੍ਰੀ ਮੈਡੀਕਲ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਆਪਾਂ ਇਹ ਕੈਂਪ ਸ਼ੁਰੂ ਕੀਤਾ ਹੈ, ਜੋ ਕਿ ਦੋ ਵਜੇ ਤੱਕ ਚੱਲੇਗਾ। ਇਸ ਕੈਂਪ ਵਿੱਚ ਫਿਲਹਾਲ ਆਪਾਂ ਕੁੱਲ ਆਲਮੋਸਟ ਹੁਣ ਤੀਹ ਤੋਂ ਚਾਲੀ ਪੇਸ਼ੈਂਟ ਦੇਖ ਚੁੱਕੇ ਹਾਂ ਤੇ ਜਿਸ ਵਿੱਚ ਆਪਾਂ ਚ- ਮਰੀਜ਼ਾਂ ਨੂੰ ਚੈੱਕ ਕਰਕੇ ਤੇ ਫ੍ਰੀ ਦਵਾਈਆਂ ਜੋ ਕਿ ਦੇ ਰਹੇ ਹਾਂ। ਨਾਲ ਜੇ ਕੋਈ ਫ੍ਰੀ ਸਲਾਹ ਹੋਏਗੀ ਜਾਂ ਕੋਈ ਅ, ਆਪਣਾ ਆਪਣੇ ਕੋਈ ਵੀ ਹੈਲਥ ਇਸ਼ੂਜ਼ ਹੈਗੇ ਆ, ਉਹਨਾਂ ਦੇ ਰਿਲੇਟਡ ਆਪਾਂ ਇਸ ਚੀਜ਼ ਬਾਰੇ ਉਹਨਾਂ ਨੂੰ ਸਲਾਹਾਂ ਵੀ ਦੇ ਰਹੇ ਹਾਂ, ਮੈਡੀਸਨ ਵੀ ਦੇ ਰਹੇ ਹਾਂ। ਤੇ ਇਹ ਪਹਿਲਾ ਕ- ਅ, ਮੇਰਾ ਦੂਸਰਾ ਕੈਂਪ ਆ। ਪਹਿਲਾ ਕੈਂਪ ਆਪਾਂ ਪਿੰਡ ਮੁਸਤਾਬਾਦ ਲਗਾਇਆ ਸੀਗਾ ਪਿਛਲੇ ਹਫਤੇ। ਹੁਣ ਅੱਗੇ ਆਪਾਂ ਹੀ ਅ, ਨਵਾਂ ਅ, ਆਪਾਂ ਉਪਰਾਲਾ ਕਰ ਰਹੇ ਹਾਂ ਕਿ ਹਰ ਪਿੰਡ ਵਿੱਚ ਹਰ ਹਫਤੇ ਕੋਈ ਨਾ ਕੋਈ ਕੈਂਪ ਜ਼ਰੂਰ ਆਪਾਂ ਲਗਾਇਆ ਜਾਏ, ਤਾਂ ਕਿ ਜਿਸ ਨਾਲ ਲੋੜਵੰਦ ਜੋ ਵੀ ਹੈਗੇ ਆ, ਮਰੀਜ਼ ਹੈਗੇ ਆ, ਉਹਨਾਂ ਦਾ ਭਲਾ ਹੋ ਸਕੇ ਤੇ ਜਿਹੜੇ ਨਹੀਂ ਪਹੁੰਚ ਪਾਉਂਦੇ ਕਈ ਹਸਪਤਾਲਾਂ ਦੇ ਵਿੱਚ, ਉਹਨਾਂ ਤੱਕ ਆਪਾਂ ਪਹੁੰਚੀਏ ਤੇ ਉਹਨਾਂ ਨੂੰ ਆਪਾਂ ਸੁਵਿਧਾ ਦਾ ਮੌਕਾ ਜ਼ਰੂਰ ਦਈਏ। ਸਰ, ਆਪਾਂ ਫਿਲਹਾਲ ਤੇ ਦੋ ਤੋਂ ਤਿੰਨ ਤਿੰਨ ਦਿਨ ਦੀ ਜੋ ਮੈਡੀਸਨ ਆ, ਉਹ ਆਪਾਂ ਇੱਥੇ ਫ੍ਰੀ ਮੁਫਤੀ ਦੇ ਰਹੇ ਹੈਗੇ ਆ। ਬਾਕੀ ਅਗਰ ਕਿਸੇ ਨੂੰ ਕੋਈ ਟੈਸਟ ਜਾਂ ਉਹਦੀ ਲੋੜ ਹੈਗੀ ਹੈ, ਆਪਣਾ ਕਲੀਨਿਕ ਹੈਗਾ ਕਾਹਨੂੰਵਾਨ ਰੋਡ ਤੇ ਜਰੇਵਾਲ ਕਲੀਨਿਕ, ਉੱਥੇ ਆਪਾਂ ਬੁਲਾ ਕੇ ਉਹਨਾਂ ਨੂੰ ਉਸ ਹਿਸਾਬ ਨਾਲ ਆਪਾਂ ਸਲਾਹ ਦੇਵਾਂਗੇ ਤੇ ਜੋ ਵੀ ਅੱਗੇ ਉਹਨਾਂ ਦਾ ਪ੍ਰੋਸੀਜਰ ਕਰਨ ਵਾਲਾ ਹੋਇਆ, ਜੇ ਕਿਤੇ ਟੈਸਟ ਕਰਵਾਉਣ ਹੋ- ਵਾਲੇ ਹੋਏ ਜਾਂ ਕੋਈ ਦੀ ਅੱਗੇ ਦਵਾਈ ਦੀ ਲੋੜ ਪੈਂਦੀ ਹੈ, ਉਸ ਹਿਸਾਬ ਨਾਲ ਅੱਗੇ ਆਪਾਂ ਉਹਨਾਂ ਨੂੰ ਅ, ਕਾਰਵਾਈ ਕਰਾਂਗੇ ਜੀ। ਇਸ ਆਪਣੀ ਇਹੀ ਹੈ ਕਿ ਆਪਾਂ ਆਲਮੋਸਟ ਲਾਗੇ ਛਾਗੇ ਵਾਲੇ ਜਿਹੜੇ ਗੁਰਦਾਸਪੁਰ ਦੇ ਦੂਰ ਦਰਾਜ ਦੇ ਪਿੰਡ ਹੈਗੇ ਆ, ਉਹਨਾਂ 'ਚ ਆਪਾਂ ਕਵਰ ਅਪ ਕੀਤਾ ਜਾਏ ਤੇ ਜਿਹੜੇ ਨਹੀਂ ਪਹੁੰਚ ਪਾਉਂਦੇ ਸ਼ਹਿਰ ਤੱਕ, ਆਪਾਂ ਉਹਨਾਂ ਤੱਕ ਜ਼ਰੂਰ ਪਹੁੰਚੀਏ। ਨੈਕਸਟ ਆਪਾਂ ਪਿੰਡ ਗੋਤੀ ਪਿੰਡ ਹੈਗਾ, ਅ, ਉੱਥੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਅਗਲੇ ਹਫਤੇ ਉਹ ਕੈਂਪ ਲਗਾਉਣ ਦੀ। ਸਮਾਂ ਸਾਡਾ ਸੇਮ ਹੀ ਰਹੇਗਾ, ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਢਾਈ ਤਿੰਨ ਵਜੇ ਤੱਕ ਆਪਾਂ ਕੈਂਪ ਲਾਵਾਂਗੇ। ਆਪਾਂ ਸਰ ਇਹੀ ਆਪਣੇ ਇਸ ਦੇ ਦੌਰਾਨ ਇਹੀ ਕਹਿਣਾ ਚਾਹਾਂਗੇ ਕਿ ਜਿਹੜੇ ਲੋੜਵੰਦ ਮਰੀਜ਼ ਹੈਗੇ ਆ, ਜਿਹਨਾਂ ਨੂੰ ਲੋੜ ਹੈਗੀ ਹੈ, ਕਿਸੇ ਕੋਈ ਬਿਮਾਰੀ ਤੋਂ ਜੂਝ ਰਹੇ ਹੈਗੇ ਆ, ਉਹ ਜ਼ਰੂਰ ਸਾਡੇ ਤੱਕ ਪਹੁੰਚਣ। ਆਪਾਂ ਜਿੰਨੀ ਵੱਧ ਤੋਂ ਵੱਧ ਆਪਾਂ ਹੈਲਪ ਕਰ ਸਕਾਂਗੇ, ਜ਼ਰੂਰ ਉਹਨਾਂ ਤੱਕ ਪਹੁੰਚਾਂਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਨਵਜੋਤ ਸਿੰਘ ਐਮ ਬੀ ਬੀ ਐਸ। ਮੈਂ ਅੱਜ ਇਸ ਟਾਈਮ 'ਤੇ ਆਪਾਂ ਇੱਕ ਕੈਂਪ ਲਗਾਇਆ ਹੋਇਆ ਹੈ, ਜੋ ਕਿ ਪਿੰਡ ਔਜਲੇ ਦੇ ਵਿੱਚ, ਜੋ ਕਿ ਆਪਾਂ ਫ੍ਰੀ ਕੈਂਪ ਲਗਾਇਆ ਹੋਇਆ ਹੈ। ਇਹ ਸਾਡਾ ਦੂਸਰਾ ਕੈਂਪ ਹੈ ਜੀ। ਇਹਦੇ ਵਿੱਚ ਆਪਾਂ ਫੈਸਿਲਿਟੀ ਜੋ ਕਿ ਫ੍ਰੀ ਮੈਡੀਕਲ ਚੈੱਕਅਪ, ਫ੍ਰੀ ਦਵਾਈਆਂ, free test, sugar test, E C G, blood test ਜਿੰਨੇ ਵੀ ਆ, ਔਰ ਇਸ ਦੇ ਨਾਲ ਨਾਲ ਆਪਾਂ ਆਯੁਰਵੈਦਿਕ ਟਰੀਟਮੈਂਟ ਵਾਸਤੇ, ਜੋ ਕਿ ਇੱਕ ਪੰਚਕਰਮਾ ਟਰੀਟਮੈਂਟ ਹੈਗੀ ਆ, ਜਿਹਦੇ ਵਿੱਚ ਆਪਾਂ ਕੀ ਦਿਮਾਗ ਦੀਆਂ ਪ੍ਰੋਬਲਮ, ਮਾਈਗ੍ਰੇਨ, ਸਾਰਾ ਕੁਛ ਉਸ ਬਾਰੇ ਟਰੀਟਮੈਂਟ ਆਪਾਂ ਕਰਦੇ ਹਾਂ। ਉਹ ਵੀ ਇਸ ਕੈਂਪ ਵਿੱਚ ਆਪਾਂ ਉਹਦੇ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਅਤੇ ਨਾਲ ਹੀ ਉਸ ਚੀਜ਼ ਵਾਸਤੇ ਅਸੀਂ ਟਰੀਟਮੈਂਟ ਵੀ ਦੇਵਾਂਗੇ। ਬਾਕੀ ਇਸ ਕੈਂਪ ਦੇ ਵਿੱਚ ਨਾਲ ਨਾਲ ਆਪਾਂ ਜੋ ਕਿ ਅੱਖਾਂ ਦੇ ਮਰੀਜ਼ ਹੈਗੇ ਆ, ਜਿੱਦਾਂ ਕਿ ਕਿਸੇ ਨੂੰ ਮੋਤੀਆ ਉਤਰਦਾ ਹੈ, ਨਜ਼ਰ 'ਤੇ ਪ੍ਰੋਬਲਮ ਹੈਗੀ ਆ, ਉਸ ਵਾਸਤੇ ਵੀ ਆਪਾਂ ਜਾਗਰੂਕ ਕਰਕੇ ਉਸ ਪੇਸ਼ੈਂਟ ਨੂੰ ਆਪਾਂ ਟਰੀਟਮੈਂਟ ਦਿੰਦੇ ਹਾਂ। ਆਪਣੇ ਇਹਦੇ ਨਾਲ ਇਸ ਵਾਸਤੇ ਦਿਖਾ ਕੇ ਇਸ ਤੋਂ ਬਾਅਦ ਫੋਲੋ ਅਪ ਲਈ ਆਪਣੇ ਕੋਲ ਜੋ ਕਿ ਮਰੀਜ਼ ਆ ਸਕਦਾ ਹੈ, ਜੋ ਕਿ ਕਾਹਨੂੰਵਾਨ ਰੋਡ ਤੇ ਫਾਟਕ ਤੋਂ ਪਾਰ ਜਰੇਵਾਲ ਕਲੀਨਿਕ ਹੈਗਾ, ਉਸ ਵਾਸਤੇ ਫੋਲੋ ਅਪ ਲਈ ਉੱਥੇ ਆ ਸਕਦਾ ਹੈਗਾ। ਬਾਕੀ ਇਹ ਕੈਂਪ ਸਾਡੇ ਹਜੇ ਸ਼ੁਰੂਆਤ ਹੈ, ਹੌਲੀ ਹੌਲੀ ਅੱਗੇ ਵੀ ਹੋਰ ਕੈਂਪ ਲਗਾਵਾਂਗੇ ਜੋ ਕਿ ਫ੍ਰੀ ਹੋਣਗੇ, ਜਿਸ ਕਰਕੇ ਲੋਕ ਵੀ ਜਾਗਰੂਕ ਹੋਣਗੇ ਔਰ ਲੋਕਾਂ ਨੂੰ ਫਾਇਦਾ ਵੀ ਹੋਊਗਾ ਜੀ। ਇਸ ਇਹਦੇ ਵਿੱਚ ਮੈਡੀਕਲ ਫ੍ਰੀ ਕੈਂਪ ਮੇਨ ਇਸ ਵਿੱਚ ਇਹੀ ਹੈ, ਇੱਕ ਤਾਂ ਲੋਕ ਜਾਗਰੂਕ ਹੋਣਗੇ, ਜੋ ਕਿ ਲੋਕ ਪਿੰਡਾਂ 'ਚ ਰਹਿ ਕੇ ਆਪਣੇ ਆਪ ਨੂੰ ਲੋਕ ਇੰਨਾ ਕਰਦੇ ਨਹੀਂ ਹੈਗੇ, ਸੋਚਦੇ ਨਹੀਂ ਹੈਗੇ, ਦੇਖਦੇ ਨਹੀਂ ਹੈਗੇ ਆਪਣੇ ਬਾਰੇ। ਲੋਕ ਜਾਗਰੂਕ ਹੋਣਗੇ। ਕਈਆਂ ਦਾ ਬੀ ਪੀ ਇੱਦਾਂ ਵਧਿਆ, ਲੋਕੀ ਸੋਚਦੇ ਆ ਕਿ ਮੈਂ ਠੀਕ ਹੈਗਾ। ਇਹ ਚੀਜ਼ ਲੋਕਾਂ ਦਾ ਵਹਿਮ ਕੱਢਣ ਵਾਸਤੇ ਆਪਾਂ ਪਿੰਡ ਪਿੰਡ 'ਚ ਲਗਾ ਰਹੇ ਹੈਗੇ ਆ, ਜੋ ਕਿ ਫ੍ਰੀ ਮੈਡੀਕਲ ਚੈੱਕਅਪ ਨਾਲ ਫ੍ਰੀ ਮੈਡੀਸਨ ਦਿੱਤੀ ਜਾਵੇਗੀ ਤੇ ਫੋਲੋ ਅਪ ਲਈ ਆਪਾਂ ਆਪਣੇ ਜਰੇਵਾਲ ਕਲੀਨਿਕ ਤੇ ਆਪਾਂ ਉਹਨਾਂ ਨੂੰ ਬੁਲਾਉਂਦੇ ਹੈਗੇ ਆ ਜੀ।